ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪੁਰਾਣਾ ਗੀਤ, ਜਿਵੇਂ ਕਿ ਆਪਾਂ ਬੁੜੇ ਹੋ ਜਾਂਦੇ ਹਾਂ ਅਤੇ ਬੁੜਿਆਂ ਨੂੰ ਧੀਆਂ ਪੁੱਤ ਮੁੜ ਕੇ ਕਹਿ ਦਿੰਦੇ ਆ, ਬੁੜਿਆਂ ਨੂੰ ਕੋਈ ਅਕਲ ਨਹੀਂ ਹੁੰਦੀ, ਬੁੜੇ ਬਹਿ ਜਾਓ ਟਿਕ ਕੇ। ਉਸੇ ਤਰ੍ਹਾਂ ਹੀ ਬੁੜਿਆਂ ਦਾ ਸਮਾਨ ਪਾਸੇ ਲਾ ਦਿੰਦੇ ਆ ਜਾਂ ਸਿੱਟਿਆ ਜਾਂਦਾ ਹੈਗਾ। ਸੁਣੋ, ਮਾਂ ਦਾ ਸੰਦੂਕ ਹੁੰਦਾ ਅਤੇ ਜਦੋਂ ਪੁੱਤ ਸਿੱਟਣ ਲੱਗਦਾ ਤਾਂ ਮਾਂ ਕਿਵੇਂ ਵਿਚਾਰੀ ਤਰਲੇ ਪਾਉਂਦੀ ਹੈ। ਪੁੱਤ ਸਿੱਟੀ ਨਾ ਸੰਦੂਕ ਵੇ ਮੇਰਾ, ਇਹਦੇ ਵਿੱਚ ਯਾਦਾਂ ਮੇਰੀਆਂ ਵੇ। ਪੁੱਤਾਂ ਨੂੰ ਤਾਂ ਮਾਪੇ ਬੁੱਢੇ ਹੋ ਜਾਂਦੇ ਵੇ, ਧੀਆਂ ਨੂੰ ਤਾਂ ਮਾਪੇ ਨਾ ਉਹ ਲੱਗਣ ਬੁੱਢੇ ਤੇ ਨਾ ਲੱਗੇ ਸਮਾਨ ਪੁਰਾਣਾ ਵੇ। ਸੰਦੂਕ ਨਾ ਸਿੱਟੀ ਪੁੱਤ ਵੇ, ਇਹਦੇ ਵਿੱਚ ਯਾਦਾਂ ਮੇਰੀਆਂ ਵਾਲੀਆਂ ਵੇ। ਕੀ ਹੋ ਗਿਆ ਤੂੰ ਪਾ ਲਏ ਨਵੇਂ ਕਮਰੇ, ਇੱਕ ਕਮਰਾ ਰੱਖ ਲੈ ਪੁਰਾਣਾ ਵੇ। ਸੰਦੂਕ ਮੇਰਾ ਉਸ ਕਮਰੇ ਵਿੱਚ ਲਾ ਦੇ ਪੁੱਤ ਵੇ, ਇਹਦੇ ਵਿੱਚ ਯਾਦਾਂ ਮੇਰੀਆਂ ਵੇ। ਇੱਕ।
ਕੁੜਤਾ ਪਜਾਮਾ ਇਹਦੇ ਵਿੱਚ ਤੇਰੇ ਬਾਪੂ ਦਾ ਇੱਕ ਪਾਟੀ ਪੱਗ ਹੈ। ਕੀ ਹੋ ਗਿਆ ਸੰਦੂਕ ਪੁਰਾਣਾ, ਇਹਦੇ ਵਿੱਚ ਤਾਂ ਯਾਦਾਂ ਮੇਰੀਆਂ ਵੇ। ਧੀਆਂ ਨੂੰ ਨਾ ਮਾਪੇ ਬੁੱਢੇ ਲੱਗਦੇ, ਨਾ ਲੱਗਦਾ ਸਮਾਨ ਪੁਰਾਣਾ ਵੇ। ਮਾਪਿਆਂ ਮੇਰਿਆਂ ਦਿੱਤਾ ਸੰਦੂਕ ਸੀ ਭਰ ਕੇ ਯਾਦਾਂ ਦਾ ਵੇ। ਕੀ ਹੋ ਗਿਆ ਪੁੱਤ ਸੰਦੂਕ ਪੁਰਾਣਾ, ਮੇਰੀਆਂ ਇਹਦੇ ਵਿੱਚ ਤਾਂ ਯਾਦਾਂ ਬਾਹਲੀਆਂ ਵੇ। ਜਦ ਮੈਂ ਖੋਲ੍ਹਾਂ ਸੰਦੂਕ ਪੁੱਤ ਵੇ, ਮਾਪੇ ਯਾਦ ਵੀ ਆਉਂਦੇ ਵੇ। ਕੀ ਹੋ ਗਿਆ ਪੁੱਤ ਮਾਪੇ ਬੁੱਢੇ ਹੋ ਗਏ, ਹੋ ਗਿਆ ਸੰਦੂਕ ਪੁਰਾਣਾ।